ਇੱਕ ਗਰਭਵਤੀ ਹਿਰਨੀ, ਬੱਚਾ ਹੋਣਾ, ਤੇ ਜੰਗਲ 'ਚ ਸੁੱਤੀ ਪਈ, ਤੇ ਸ਼ਿਕਾਰੀ ਨੇ ਕਿਹਾ ਬਈ ਕੰਮ ਬਣ ਗਿਆ। ਉਹਨੇ ਇੱਕ ਬੰਨੇ ਜਾਲ ਲਾਤਾ, ਦੂਜੇ ਬੰਨੇ ਅੱਗ ਬਾਲਤੀ, ਤੀਜੇ ਬੰਨੇ ਆਪਣਾ ਸ਼ਿਕਾਰੀ ਕੁੱਤਾ ਖੁਲਾਰਤਾ ਤੇ ਚੌਥੇ ਬੰਨੇ ਤੀਰ ਲੈ ਕੇ ਖਲੋ ਗਿਆ। ਕਿੱਥੋਂ ਭੱਜੇਗੀ? ਆਖੋ ਸਤਨਾਮ। ਭਾਈ ਮਨੀ ਸਿੰਘ ਦੀ ਟਕਸਾਲ ਨੇ ਵੀ ਇਹ ਸਾਰੀ ਸ਼ਲੋਕ ਸੰਸਕ੍ਰਿਤੀ ਦੇ ਜਦੋਂ ਅਰਥ ਆਉਂਦੇ ਤੇ ਇਹੀ ਸਾਖੀ ਨਾਲ ਦਿੱਤੀ। ਉਹ ਜਦੋਂ ਅੱਗ ਦਾ ਸੇਕ ਹੋਇਆ ਨਾ ਜੀ, ਹਿਰਨੀ ਦੀ ਅੱਖ ਖੁੱਲੀ, ਗਰਭਵਤੀ ਵੀ ਸੀ, ਇੱਕਦਮ ਭੱਜਣ ਲੱਗੀ। ਭੱਜਣ ਲੱਗੀ ਤੇ ਇਧਰ ਅੱਗ। ਉਹ ਫਿਰ ਜਿਵੇਂ ਜਾਨਵਰ ਦੂਜਾ ਰਸਤਾ ਵੇਖਦਾ ਨਾ, ਦੂਜੇ ਬੰਨੇ ਭੱਜਣ ਲੱਗੀ ਤੇ ਜਾਲ ਲਾਇਆ ਉਹਨੇ, ਤੀਜੇ ਬੰਨੇ ਭੱਜਣ ਲੱਗੀ ਤੇ ਸ਼ਿਕਾਰੀ ਕੁੱਤਾ ਖਲੋਤਾ, ਚੌਥੇ ਬੰਨੇ ਭੱਜਣ ਲੱਗੀ ਤੇ ਆਪ ਖੜਾ ਤੀਰ ਲੈ ਕੇ ਤੇ ਹੱਸਦਾ ਖਿੜ ਖਿੜ ਸ਼ਿਕਾਰੀ, ਕਿੱਥੇ ਜਾਏਗੀ ਭੱਜ ਕੇ, ਕਿੱਥੇ ਜਾਏਗੀ? ਓਹੋ। ਸ਼ਲੋਕ ਸੰਸਕ੍ਰਿਤੀ ਗੁਰੂ ਗ੍ਰੰਥ ਸਾਹਿਬ ਚੋਂ ਇਹ ਸਮਾਂ ਥੋੜਾ ਜਿਹਾ ਦਰਸ਼ਨ ਕਰ ਲਓ। ਇਹ ਪੰਕਤੀਆਂ ਨੇ ਕੁਦਰਤੀ ਇਹ ਸਾਖੀ ਨਾਲ ਵੀ ਰਲਦੀਆਂ। ਸ਼ਲੋਕ ਸੰਸਕ੍ਰਿਤੀ ਮਹੱਲਾ ਪੰਜਵਾਂ, ਮੈਂ ਉਥੋਂ ਵਿੱਚੋਂ ਹੀ ਬੋਲਾਂਗਾ ਜੀ ਜਿੱਥੇ ਪੰਕਤੀਆਂ। ਮਿਰਗੀ ਪੇਖੰ, ਮਿਰਗੀ ਹਿਰਨੀ, ਮਿਰਗੀ ਪੇਖੈ ਤੇ ਬਦਕ ਪਰਾ ਹਰੇਣ। ਇਹ ਸੰਸਕ੍ਰਿਤ ਤੇ ਥੋੜੀ ਔਖੀ, ਬਦਕ ਸ਼ਿਕਾਰੀ। ਮਿਰਗੀ ਪੇਖੰ ਤੇ ਬਦਕ ਪਰਾਹੇਣ ਲੱਖ ਆਵਦੈ, ਸਾਰੇ ਬੰਨੇ ਲੱਖਾਂ ਘੇਰਾ ਪਾ ਲੈ। ਅਹੋਂ ਜਸ ਰਖੇਣ ਗੋਪਾਲ ਨਾਨਕ ਰੋਮ ਨਾ ਛੇਦਤੇ। ਕਹਿੰਦੇ ਸਾਰੇ ਬੰਨਿਓ ਉਸ ਮਿਰਗੀ ਨੂੰ ਘੇਰਾ, ਪਰ ਕਹਿੰਦੇ ਜੇ ਅਰਦਾਸ ਕਰੀਏ ਗੁਰੂ ਵਰਤ ਜਾਵੇ, ਇੱਕ ਰੋਮ ਨੂੰ ਨੁਕਸਾਨ ਨਹੀਂ ਹੋਣਾ।
ਸਤਿ ਸ੍ਰੀ ਅਕਾਲ।
ਅਹੋ ਜਸ ਰਖੇਣ ਗੋਪਾਲ ਹੈ, ਜਿਹਨੂੰ ਫਿਰ ਗੋਪਾਲ, ਨਾਨਕ ਰੋਮ ਨਾ ਛੇਦਤੇ, ਇੱਕ ਰੋਮ ਵੀ। ਕਹਿੰਦੇ ਹਿਰਨੀ ਇੱਧਰ ਭੱਜੀ ਜਾਲ, ਇੱਧਰ ਭੱਜੀ ਅੱਗ, ਇੱਧਰ ਭੱਜੀ ਸ਼ਿਕਾਰੀ ਕੁੱਤਾ, ਉਧਰ ਤੀਰ ਲੈ ਕੇ ਹੱਸੇ ਖਿੜ ਖਿੜ, ਕਿੱਧਰ ਜਾਏਗੀ? ਮੈਂ ਚਾਰੇ ਬੰਨੇ ਪ੍ਰਬੰਧ ਕੀਤੇ, ਤੇਰਾ ਸ਼ਿਕਾਰ ਕਰ।
ਕਹਿੰਦੇ ਉਹ ਹਿਰਨੀ ਨੇ ਜੀ ਦੋਵੇਂ ਲੱਤਾਂ ਚੱਕ ਕੇ ਅਰਦਾਸ ਕੀਤੀ, ਪਰਮੇਸ਼ਰ ਮੈਂ ਗਰਭਵਤੀ ਆਂ, ਬਚਾ ਲੈ। ਮਤ ਸਮਝਿਓ ਸਾਡੀ ਪਹੁੰਚਦੀ ਏ, ਬੇਜ਼ੁਬਾਨਾਂ ਦੀ ਵੀ ਪਹੁੰਚਦੀ ਏ, ਪਹੁੰਚਦੀ ਏ। ਅਰਦਾਸ ਦਾਤਿਆ
ਚਰਨਾਂ ਵਿੱਚ ਤੇਰੇ ਦੁੱਖ ਕੱਟਦਾ ਸਾਂ ਦੇ ਖੁਸ਼ੀਆਂ ਖੇੜੇ।
ਦੁੱਖ ਕੱਟਦਾ ਬੋਲੋ ਅਰਦਾਸ। ਇਹ ਸੱਚਾਈ ਗੁਰੂ ਪਰਮੇਸ਼ਰ ਦਾ ਰੂਪ ਏ। ਕੋਈ ਕੰਮ ਨੂੰ ਇੰਜ ਉਂਝ ਛਿੰਨ ਚ ਕਰਨਾ ਪਰਮੇਸ਼ਰ ਲਈ, ਗੁਰੂ ਲਈ ਕੋਈ ਵੱਡਾ ਨਹੀਂ, ਕੁਝ ਵੱਡਾ ਨਹੀਂ। ਉਹਨਾਂ ਨੇ ਤੇ ਕਵਿਤਾ ਵੀ ਲਿਖੀ ਹੈ ਭਾਈ ਮਨੀ ਸਿੰਘ ਟਕਸਾਲ ਨੇ ਵੀ, ਉਹਦੀ ਹਿਰਨੀ ਦੀ ਵੇਦਨ ਲਿਖੀ, ਸੰਕਟ ਕਟੋ ਮੁਰਾਰੀ, ਇੱਕ ਸੰਕਟ ਕਟੋ ਮੁਰਾਰੀ, ਸੰਕਟ ਮੈਂ ਇੱਕ ਸੰਕਟ ਉਪਜਿਓ, ਵੀ ਅੱਗੇ ਸੰਕਟ ਜਾਂ ਮੈਂ ਗਰਭਵਤੀ, ਹੋਰ ਸੰਕਟ ਆ। ਅਰਜ ਕਰੇ ਮਿਰਗ ਨਾਰੀ। ਕਹਿੰਦੇ ਜਦੋਂ ਉਹਨੇ ਅਰਜ ਕੀਤੀ, ਅਰਦਾਸ ਕੀਤੀ, ਉਹਦੇ ਲਈ ਕਿਹੜੀ ਵੱਡੀ ਗੱਲ, ਹਨੇਰੀ ਆ ਗਈ। ਇੱਕ ਛਿੰਨ ਵਿੱਚ ਅਰਦਾਸ ਕੀਤੀ, ਹਨੇਰੀ ਆ ਗਈ। ਹਨੇਰੀ ਆਈ, ਹੁਣ ਉਹ ਹੱਸਦਾ ਪਿਆ ਖਿੜ ਖਿੜ, ਸ਼ਿਕਾਰੀ ਕਿੱਥੇ ਜਾਏਗੀ, ਚਾਰੇ ਬੰਨੇ ਮੈਂ ਪ੍ਰਬੰਧ ਕੀਤਾ। ਕਹਿੰਦੇ ਜਦੋਂ ਹਨੇਰੀ ਆਈ ਤੇ ਉਹ ਜਾਲ ਜਿਹੜਾ ਜੀ ਉੱਡ ਕੇ ਅੱਗ 'ਚ ਆ ਗਿਆ। ਆਖੋ ਸਾਥ ਨਾਲ ਇੱਕ ਸਾਈਡ ਖਾਲੀ ਹੋ ਗਈ। ਹਨੇਰੀ ਆਉਣ ਤੋਂ ਬਾਅਦ ਦੋ ਮਿੰਟ ਵਿੱਚ ਹੀ ਸ਼ਿਕਾਰੀ ਸੋਚਦਾ ਪਿਆ ਖਾਲੀ। ਕਹਿੰਦੇ ਬਾਰਿਸ਼ ਆ ਗਈ, ਬਾਰਿਸ਼ ਆਉਣ ਨਾਲ ਅੱਗ ਵੀ ਬੁਝ ਗਈ, ਦੂਜਾ ਬੰਨਾ ਵੀ ਖਾਲੀ। ਕਹਿ ਦਿਓ ਗੱਜ ਕੇ ਸੱਤ। ਉਹਨੂੰ ਜਦੋਂ ਸ਼ਿਕਾਰੀ ਨੂੰ ਕੁਝ ਨਹੀਂ ਸੁੱਝਿਆ, ਕੁਝ ਨਹੀਂ ਸੁੱਝਿਆ, ਤੇ ਤੀਰ ਮਾਰਨ ਲੱਗਾ ਹਿਰਨੀ ਨੂੰ, ਤੇ ਹੱਥ ਹੁੱਥ ਕੰਬ ਪਏ ਤੇ ਵੱਜ ਗਿਆ ਸ਼ਿਕਾਰੀ ਕੁੱਤੇ ਨੂੰ। ਕਹਿੰਦੇ ਕੁੱਤਾ ਵੀ ਮਰ ਗਿਆ, ਤੀਜੀ ਸਾਈਡ ਵੀ ਖਾਲੀ ਹੋ ਗਈ। ਕਹਿੰਦੇ ਧਰਤੀ ਚੋਂ ਸੱਪ ਨਿਕਲਿਆ ਤੇ ਸ਼ਿਕਾਰੀ ਦੇ ਪੈਰ ਤੇ ਡੰਗ ਮਾਰਿਆ ਤੇ ਡਿੱਗ ਪਿਆ, ਚੌਥੀ ਸਾਈਡ ਵੀ ਖਾਲੀ ਹੋ ਗਈ। ਇਹ ਸਾਖੀ ਏ ਤੇ ਇਹਦਾ ਮੂਲ ਭਾਵ ਸੰਸਕ੍ਰਿਤੀ ਸ਼ਲੋਕ ਸੰਸਕ੍ਰਿਤੀ ਮਹੱਲਾ ਪੰਜਵਾਂ ਚ ਮਹਾਰਾਜ ਨੇ ਕਿ ਵੇਖ ਮਿਰਗੀ ਪਖੰਤ ਬਦਕ ਪ੍ਰਾਹੇਣ, ਲੱਖ ਆਵਦੇ ਲੱਖ ਘੇਰੇ ਪਾਏ ਹੋਏ।
ਪਰ ਅਹੋਂ ਜਸ ਰਖੇਣ ਗੋਪਾਲਾ, ਜਿਹਨੂੰ ਉਹ ਗੋਪਾਲ ਰੱਖਣ ਤੇ ਆਵੇ, ਨਾਨਕ ਰੋਮ ਨਾ ਛੇਦ ਤੇ ਉਹਦਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਕਹਿ ਦਿਓ ਗੱਜ ਕੇ ਸਤਿਨਾਮ। ਚਾਰੇ ਸਾਈਡਾਂ ਹੀ ਬਾਰਿਸ਼ ਆ ਗਈ। ਪਹਿਲੇ ਹਨੇਰੀ ਆਈ, ਜਾਲ ਉੱਡ ਕੇ ਆ ਗਏ ਤੇ ਬਾਰਿਸ਼ ਆ ਗਈ, ਅੱਗ ਬੁਝ ਗਈ। ਦੂਜੀ ਸਾਈਡ ਖਾਲੀ, ਤੀਰ ਮਾਰਨ ਲੱਗਿਆ, ਵੱਜ ਗਿਆ ਸ਼ਿਕਾਰੀ ਕੁੱਤੇ ਨੂੰ, ਉਹ ਖਤਮ। ਤੀਜੀ ਸਾਈਡ ਖਾਲੀ, ਧਰਤੀ ਚੋਂ ਸੱਪ ਨਿਕਲਿਆ, ਡੰਗ ਮਾਰਿਆ ਸ਼ਿਕਾਰੀ ਦੀ ਵੀ। ਆਖੋ ਸਤਨਾਮ। ਅਰਦਾਸ 'ਚ ਇੰਨੀ ਤਾਕਤ ਹੈ। ਗੁਰੂ ਸਾਹਿਬ ਕਿਰਪਾ ਕਰਨ। ਰਾਖ ਲਿਓ ਏ ਵਾਰੀ, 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 ਰਾਖ ਲਿਓ ਏ ਵਾਰੀ। ਸਾਰੇ ਬੋਲੋ ਰਾਖ ਲਿਓ। ਨਾਨਕ ਦਾਸ ਸੰਤ ਪਾਛੇ ਪਰਿਓ, ਨਾਨਕ ਦਾਸ ਸੰਤ ਪਾਛੇ। ਸਾਰੀ ਸੰਗਤ ਨਾਨਕ ਪਰਿਓ। ਸਤਿਗੁਰ ਆਇਓ ਸਰਣ ਤੁਹਾਰੀ, ਆਇਓ ਸਰਣ ਤੁਹਾਰੀ।
ਮਿਲੇ ਸੁਖ ਨਾਮ ਹਰ ਸੋਭਾ, ਚਿੰਤਾ ਲਾਏ ਗਮਾਰੀ। ਅਵਰ ਨ ਸੂਝੇ ਦੂਜੀ ਠਾਕਰ, ਹਾਰ ਪਰਿਓ ਤੋ ਦੁਆਰੀ। ਲੇਖਾ ਛੋੜ ਅਲੇਖ ਛੂਟੇ, ਹਮ ਨਿਰਗੁਣ ਲਿਓ ਵਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੇ ਪਰਿਓ, ਰਾਖ ਲਿਓ ਏ ਵਾਰੀ, ਰਾਖ ਲਿਓ ਏ ਵਾਰੀ। ਓ ਨਾਨਕ ਦਾਸ ਸੰਤ ਪਾਛੇ ਪਰਿਓ, ਨਾਨਕ ਦਾਸ
ਸੰਤ ਪਾਛੇ
ਰਾਖ ਲਿਓ ਏ ਵਾਰੀ,
ਰਾਖ ਲਿਓ ਏ ਵਾਰੀ,
ਰਾਖ ਲਿਓ ਏ ਵਾਰੀ,
ਰਾਖ ਲਿਓ ਏ ਵਾਰੀ।
ਓ ਨਾਨਕ ਦਾਸ ਸੰਤ ਪਾਛੇ ਪਰਿਓ, ਨਾਨਕ ਦਾਸ
ਸੰਤ ਪਾਛੇ
ਰਾਖ ਲਿਓ ਏ ਵਾਰੀ, ਰਾਖ ਲਿਓ ਏ ਵਾਰੀ,
ਰਾਖ ਲਿਓ ਏ ਵਾਰੀ, ਰਾਖ ਲਿਓ ਏ ਵਾਰੀ।
ਸਾਰੀ ਸੰਗਤ ਆਹਾ। ਨਾਨਕ ਦਾਸ ਸੰਤ ਪਾਛੇ ਪਰਿਓ, ਨਾਨਕ ਦਾ
ਸੰਤ ਪਾਤੇ
ਬੋਲੋ ਜੀ, ਨਾਨਕ ਦਾ ਸੰਤ। ਰਾਖ ਲਿਓ ਏ ਵਾਰੀ, ਰਾਖ ਲਿਓ ਏ ਵਾਰੀ,
ਰਾਖ ਲਿਓ ਏ ਵਾਰੀ, ਰਾਖ ਲਿਓ ਏ ਵਾਰੀ।
ਸਾਰੇ ਰਾਖ ਲਿਓ ਏ ਵਾਰੀ, ਰਾਖ ਲਿਓ ਏ ਵਾਰੀ, ਰਾਖ ਲਿਓ ਏ ਵਾਰੀ, ਰਾਖ ਲਿਓ ਏ ਵਾਰੇ।